ਆਹ ਦੇਖੋ ਗੁਰਦੁਆਰਾ ਭੱਠਾ ਸਾਹਿਬ ਦੀ ਸੜਕ, ਜਿੱਥੇ ਸੀਵਰੇਜ ਦਾ ਪਾਣੀ ਓਵਰਫਲੋ ਹੋ ਰਿਹਾ ਹੈ। ਇੱਥੇ ਬਿਜਲੀ ਦੇ ਖੰਭੇ ਲੱਗੇ ਪਏ ਆ। ਦੇਖੋ, ਆਹ ਦੇਖੋ, ਇਹ ਸਮੱਸਿਆ ਕਾਫੀ ਮਹੀਨਿਆਂ ਤੋਂ ਚੱਲ ਰਹੀ ਹੈ ਸੀਵਰੇਜ ਦੀ ਤੇ ਗੰਦਾ ਪਾਣੀ ਹੈ ਜੋ ਸੜਕ 'ਤੇ ਆ ਰਿਹਾ ਹੈ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਵੀਡੀਓ, ਆਹ ਦੇਖੋ, ਇਹ ਦੇਖੋ, ਇੱਥੇ ਪੋਲ ਵਿੱਚ ਥੱਲੇ ਪਾਣੀ ਭਰ ਰਿਹਾ ਹੈ, ਨਿਕਲ ਰਿਹਾ ਹੈ। ਉੱਪਰ ਬਿਜਲੀ ਦਾ ਟਰਾਂਸਫਾਰਮਰ ਲੱਗਿਆ ਪਿਆ ਹੈ। ਦੇਖੋ, ਇਹ ਭੱਠਾ ਸਾਹਿਬ ਦੀ ਸੜਕ ਹੈ ਜੀ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਆਹ ਦੇਖੋ, ਆਹ ਦੇਖੋ ਜਰਾ, ਇਸ ਵੱਲ ਨਗਰ ਕੌਂਸਲ ਰੋਪੜ ਦਾ ਕੋਈ ਧਿਆਨ ਨਹੀਂ ਆ। ਆਹ ਦੇਖੋ ਕਿੰਨਾ ਪਾਣੀ ਜਮ੍ਹਾਂ ਹੋ ਗਿਆ। ਆਹ ਦੇਖੋ, ਨਾਲ ਮੰਡੀ ਆ ਚੱਲ ਰਹੀ, ਸੀਵਰੇਜ ਦਾ ਪਾਣੀ ਆ। ਦੇਖੋ, ਆਹ ਦੇਖੋ ਕਿੰਨਾ ਇੱਥੇ ਪਾਣੀ ਭਰ ਗਿਆ ਏ ਸੀਵਰੇਜ ਦਾ। ਨਗਰ ਕੌਂਸਲ ਦਾ ਕੋਈ ਧਿਆਨ ਨਹੀਂ ਇਸ ਵੱਲ। ਇੱਥੇ ਦੇ ਜੋ ਹੈਗੇ ਆ ਵਾਰਡ ਦੇ, ਉਹਨਾਂ ਨੂੰ ਚਾਹੀਦਾ ਏ ਇਸ ਸਮੱਸਿਆ ਨੂੰ ਹੱਲ ਕਰਾਉਣਾ ਚਾਹੀਦਾ ਹੈ। ਆਹ ਦੇਖੋ, ਆਹ ਤੁਹਾਨੂੰ ਦਿਖਾਉਂਦੇ ਆ ਹੋਰ ਤੇ ਕਿੰਨਾ ਪਾਣੀ, ਇਹ ਸਾਰਾ ਸੀਵਰੇਜ ਦਾ ਗੰਦਾ ਪਾਣੀ ਆ। ਭੱਠਾ ਸਾਹਿਬ ਗੁਰਦੁਆਰਾ ਸਾਹਿਬ ਨੂੰ ਆਉਣ ਵਾਲੀ ਸੰਗਤ ਵੀ ਇੱਥੇ ਲੰਘਦੀ ਆ। ਦੇਖੋ, ਲੰਘ ਰਹੀ ਸੰਗਤ। ਆਹ ਦੇਖੋ, ਦੇਖੋ ਕਿੰਨਾ ਬੁਰਾ ਹਾਲ ਆ। ਇਹ ਸਾਰਾ ਪਾਣੀ ਭਰਿਆ ਪਿਆ ਏ। ਆਹ ਬਾਈ ਜੀ ਆ ਰਹੇ ਆ। ਆਹ ਦੇਖੋ, ਦੇਖੋ ਕਿੰਨਾ ਬੁਰਾ ਹਾਲ। ਇਹ ਪਾਣੀ ਲਗਾਤਾਰ ਨਿਕਲ ਰਿਹਾ ਹੈ। ਉੱਪਰ ਟਰਾਂਸਫਾਰਮਰ ਲੱਗਿਆ ਪਿਆ ਜੀ ਬਿਜਲੀ ਦਾ। ਬਿਜਲੀ ਦਾ ਖਤਰਾ ਵੀ ਇੱਥੇ, ਰਾਤ ਨੂੰ ਵੀ ਇੱਥੇ ਲੋਕ ਲੰਘਦੇ ਆ। ਇੱਥੇ ਜੋ ਦੁਕਾਨਦਾਰ ਆ ਨਾਲ ਦੇ, ਉਹਨਾਂ ਦਾ ਵੀ ਸਮੱਸਿਆ ਹੈਗੀ ਆ ਗੰਦੇ ਪਾਣੀ ਦੀ। ਸੀਵਰੇਜ ਦਾ ਇਹ ਪਾਣੀ ਆ, ਉਹ ਓਵਰਫਲੋ ਹੋ ਰਿਹਾ ਇੱਥੇ ਦੇ ਵਿੱਚ ਤੋਂ ਲੀਕੇਜ, ਇਹਨੂੰ ਹੱਲ ਕਰਨਾ ਚਾਹੀਦਾ ਹੈ।